ਪਹਿਲਾਂ ਤਾਂ ਮੈਂ ਇਹ ਸੋਚਦਾ ਸੀ ਵੀ ਪਿੰਡਾਂ ਦੇ ਲੋਕ ਹੀ ਆਲਸੀ ਬਣਾਉਂਦੇ ਆ, ਹੁਣ ਤਾਂ ਸ਼ਹਿਰਾਂ ਦੇ ਲੋਕ ਵੀ ਆਲਸੀ ਬਣਾਉਣ ਲੱਗ ਗਏ ਪੰਛੀਆਂ ਨੂੰ। ਆਹ ਦੇਖੋ, ਆਹ ਬੰਦਾ ਆਪਣੇ ਗੇਟ ਦੇ ਉੱਪਰ ਵੀ, ਆਹ ਦੇਖ ਲਓ, ਗੇਟ ਦੇ ਉੱਪਰ ਜਿੰਨੇ ਆਲ੍ਹਣੇ ਆਲ੍ਹਣੇ ਲਾਈ ਬੈਠਾ ਤੇ ਪੰਛੀਆਂ ਨੂੰ ਜਮਾਂ ਹੀ ਨਿਹੱਥੇ ਕਰੀ ਜਾਂਦਾ। ਦਰਖਤ ਤਾਂ ਚਲੋ ਲਾਉਣੇ ਹੀ ਲਾਉਣੇ, ਨਾਲ ਨਾਲ ਪੰਛੀਆਂ ਨੂੰ ਕਿੰਨੇ ਨਿਹੱਥੇ ਕਰ ਰਿਹਾ। ਆਹ ਦੇਖੋ, ਆਲ੍ਹਣੇ ਲਾਏ ਹੋਏ ਆ, ਪੰਛੀ ਆਲ੍ਹਣੇ ਬਣਾਉਣਾ ਤਾਂ ਆਪੇ ਭੁੱਲ ਜਾਣਗੇ। ਆਹ ਦੇਖੋ, ਆਹ ਪਤਾ ਨਹੀਂ ਇੱਧਰੋਂ ਬੇਲ ਲਾਤੀ, ਆਹ ਕੰਡਿਆਂ ਦਾ ਘਰ। ਮੈਂ ਕਹਿਣਾ ਇਹਦੇ ਵਿੱਚ ਕਿੰਨੀ ਭਰਿੰਡਾਂ ਦੇ ਛੱਤੇ ਲੱਗੇ ਹੋਣਗੇ, ਜਵਾਕਾਂ ਦੇ ਲੜਨਗੀਆਂ। ਆਹ ਦੇਖੋ, ਇਹ ਖਾਸੇ ਇਹ ਆਲ੍ਹਣੇ ਲਾਈ ਬੈਠਾ। ਆਹ ਦੇਖੋ, ਤੁਹਾਨੂੰ ਦਿਖਾਉਣਾ ਕਿੰਨੇ ਪੰਛੀ ਆਲਸੀ ਬਣਾਤੇ। ਆਹ ਦੇਖੋ, ਆਹ ਕਾਟੋ ਆਲਸੀ ਬਣਾਤੀ, ਕਾਟੋ ਆ ਗਏ ਇਹਦੇ 'ਚ। ਉਹ ਸਾਹਮਣੇ ਲੱਗਿਆ ਪਿਆ ਇੱਕ ਤੌੜਾ ਜਿਹਾ, ਇੱਥੇ ਆਲਸੀ ਬਣਾਤਾ। ਹੋਰ ਹੋਰ ਘਰੇ ਵੀ ਆਲਸੀ ਬਣਾਈ ਜਾਂਦਾ। ਤੁਹਾਨੂੰ ਮੈਂ ਵਿਖਾਉਣਾ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਬਾਈ, ਤੁਸੀਂ ਪੰਛੀਆਂ ਨੂੰ ਆਲਸੀ ਬਣਾਈ ਜਾਂਦੇ ਹੋ?
ਕਿਵੇਂ ਜੀ?
ਆਹ ਦੇਖੋ, ਆਹ ਤੁਸੀਂ ਆਹ ਲਾ ਕੇ ਇਹਨਾਂ ਇਹ ਘਰ ਬਣਾਉਣੇ ਨਹੀਂ ਭੁੱਲ ਜਾਣਗੇ।
ਇੱਦਾਂ ਵਾ, ਪੰਛੀਆਂ ਦਾ ਤੇ ਇਨਸਾਨਾਂ ਦਾ ਬੜਾ ਪੁਰਾਣਾ ਵਾਸਤਾ ਆਪਸ ਦੇ ਵਿੱਚ। ਜੇ ਇਹਨਾਂ ਦਾ ਵਾਸਤਾ ਨਾ ਹੋਵੇ ਤੇ ਇਨਸਾਨ ਦੇ ਘਰੇ ਕਿਉਂ ਆਉਣ ਇਹ? ਕਿਤੇ ਹੋਰ ਜਾ ਕੇ ਰਹਿ ਲੈਣ। ਜੰਗਲ 'ਚ ਜਾ ਕੇ ਰਹਿ ਲੈਣ।
ਜੀ।
ਕਿਤੇ ਹੋਰ ਜਗ੍ਹਾਵਾਂ ਥੋੜ੍ਹੀਆਂ ਵਾ। ਪੁਰਾਣੇ ਟਿੱਬੇ ਆ, ਇਨਸਾਨ ਦੇ ਘਰੇ ਕਿਉਂ ਆਉਂਦੇ? ਹੋਰ ਜਾਨਵਰ ਨਹੀਂ ਆ ਜਾਂਦੇ?
ਨਹੀਂ ਬਾਈ, ਫਿਰ ਇਹ ਜੇ ਤੁਸੀਂ ਇਹਨਾਂ ਨੂੰ ਘਰ ਦੇਈ ਜਾਂਦੇ ਹੋ, ਫਿਰ ਇਹ ਆਪਦੇ ਘਰ ਬਣਾਉਣੇ ਭੁੱਲ ਜਾਣਗੇ, ਫਿਰ ਇਹਦੀਆਂ ਆਦਤਾਂ ਨਹੀਂ ਖਰਾਬ ਕਰ ਰਹੇ ਤੁਸੀਂ?
ਨਹੀਂ, ਘਰ ਤਾਂ ਇਹ ਆਪ ਹੀ ਬਣਾਉਂਦੇ ਆ।
ਅੱਛਾ।
ਹਾਂ, ਘਰ ਤਾਂ ਜਿਵੇਂ ਪਹਿਲਾਂ ਆਪਾਂ ਬਾਲਿਆਂ ਦੀਆਂ ਛੱਤਾਂ ਸੀ ਜਾਂ ਉੱਥੇ ਕੋਈ ਚੀਜ਼ ਸੀ ਜਾਂ ਦਰਖਤਾਂ 'ਚ ਖੋੜਾਂ ਸੀਗੀਆਂ। ਆਲ੍ਹਣਾ ਤਾਂ ਆਪਦਾ ਘਾਸ ਫੂਸ ਇਕੱਠਾ ਕਰਕੇ ਹੀ ਵਿੱਚ ਪਾਉਂਦੇ ਨਾ। ਉਹ ਤਾਂ ਨਹੀਂ ਮੈਂ ਬਣਾ ਕੇ ਦਿੰਦਾ, ਘਾਸ ਫੂਸ ਤਾਂ ਨਹੀਂ ਮੈਂ ਲਾ ਲਾ ਕੇ ਦਿੰਦਾ।
ਅੱਛਾ, ਘਾਹ ਫੂਸ ਨਹੀਂ ਰੱਖਦੇ ਤੁਸੀਂ?
ਨਹੀਂ ਨਹੀਂ, ਉਹ ਤਾਂ ਪੰਛੀ ਨੇ ਆਪ ਪਾਉਣਾ।
ਅੱਛਾ।
ਇੱਕ ਰੈਣ ਬਸੇਰਾ ਦਿੱਤਾ ਉਹਨਾਂ ਨੂੰ, ਆਲ੍ਹਣਾ ਪੰਛੀ ਨੇ ਆਪ ਹੀ ਪਾਉਣਾ।
ਇੱਕ ਸਾਡੇ ਪਿੰਡ ਦਾ ਬੰਦਾ ਟਾਵਰ ਲਾਈ ਜਾਂਦਾ ਸੀ ਪੰਛੀਆਂ ਲਈ।
ਹਾਂਜੀ।
ਮੈਂ ਉਹਦੇ ਨਾਲ ਵੀ ਗੱਲ ਕੀਤੀ ਸੀ।
ਅੱਛਾ ਜੀ।
ਮੈਂ ਕਿਹਾ ਵੀ ਤੂੰ ਆਦਤਾਂ ਖਰਾਬ ਕਰੀ ਜਾਂਦਾ।
ਹਾਂ ਹਾਂ।
ਉਹ ਮੈਂ ਕਿਹਾ ਵੀ ਚਲੋ ਉਹ ਤਾਂ ਪਿੰਡਾਂ ਦੇ ਲੋਕ ਆ, ਉਹਨਾਂ ਨੂੰ ਘੱਟ ਪਤਾ ਹੋਊ।
ਹਾਂ ਹਾਂ।
ਮੈਂ ਕਿਹਾ ਵੀ ਹੁਣ ਸ਼ਹਿਰਾਂ ਦੇ ਲੋਕ, ਪੜ੍ਹੇ ਲਿਖੇ ਲੋਕ ਵੀ ਇੱਦਾਂ ਦੇ ਕੰਮਾਂ 'ਚ ਪੈ ਗਏ।
ਹਾਂ ਹਾਂ।
ਤੇ ਮੈਂ ਕਿਹਾ ਬਾਈ ਨੂੰ ਪੁੱਛੀਏ ਵੀ ਕੀ ਕਾਰਨ ਆ।
ਨਹੀਂ, ਜਿਹੜੀ ਪੰਛੀਆਂ ਦੀ ਚਹਿਚਹਾਟ ਆ ਨਾ, ਉਹਦਾ ਪੁਰਾਣਾ ਵਾਸਤਾ ਵਾ।
ਅੱਛਾ ਅੱਛਾ।
ਇਨਸਾਨ ਨਾਲ, ਕਿਉਂਕਿ ਹੋਰ ਕੌਣ ਸੁਣੂਗਾ ਇਹਨਾਂ ਦੀ ਚਹਿਚਹਾਟ? ਇਨਸਾਨ ਹੀ ਸੁਣਦਾ।
ਨਹੀਂ, ਜਦੋਂ
ਸਵੇਰਾ ਹੁੰਦਾ ਆਪਣਾ, ਆਪਾਂ ਜਦੋਂ ਪਹੁ ਫੁੱਟਦੀ ਆ, ਤੇ ਪੰਛੀ ਚਹਿਚਹਾਟ ਨਾਲ ਹੀ ਪਤਾ ਲੱਗਦਾ ਵੀ ਹੁਣ ਪਹੁ ਫੁੱਟ ਗਈ ਆ, ਸੁੱਤੇ ਪੈਂਦੇ ਆ, ਅੱਖਾਂ ਆਪਣੀਆਂ ਬੰਦ ਹੁੰਦੀਆਂ, ਕੰਨਾਂ 'ਚ ਆਵਾਜ਼ ਸੁਣਦੀ ਹੁੰਦੀ ਪੰਛੀਆਂ ਦੀ। ਉੱਥੋਂ ਅੰਦਾਜ਼ਾ ਲੱਗਦਾ ਵੀ ਸਵੇਰਾ ਹੋ ਗਿਆ, ਅੰਮ੍ਰਿਤ ਵੇਲਾ ਹੋ ਗਿਆ, ਹੁਣ ਜਾਗ ਜਾਓ।
ਨਹੀਂ, ਜਦੋਂ ਤੁਸੀਂ ਇਹ ਲਾਉਂਦੇ ਨਹੀਂ ਸੀ ਡੱਬੇ ਜੇ, ਉਦੋਂ ਕੌਣ ਲਾਉਂਦਾ ਸੀ?
ਹਾਂਜੀ। ਉਦੋਂ ਆਪਣੇ ਘਰ ਕੱਚੇ ਸੀਗੇ।
ਅੱਛਾ, ਠੀਕ ਆ।
ਹੁਣ ਆਪਾਂ ਸੀਮੈਂਟ ਦੇ ਬਣਾ ਲਏ, ਉਦੋਂ ਆਲੇ ਹੁੰਦੇ ਸੀਗੇ।
ਅੱਛਾ, ਆਹ
ਘਰੇ ਅਨਾਜ ਹੁੰਦਾ ਸੀਗਾ, ਹੁਣ ਗੁੱਥੀਆਂ ਦਾ ਆਟਾ ਖਾਣ ਲੱਗ ਗਏ। ਕਣਕ ਭਿਉਂਦੇ ਸੀ, ਸੁਕਾਉਂਦੇ ਸੀ, ਕੁਛ ਪੰਛੀ ਖਾ ਲੈਂਦੇ ਸੀ, ਕੁਛ ਆਪਾਂ ਖਾ ਲੈਂਦੇ ਸੀਗੇ।
ਉਹ ਦੇਖੋ।
ਚੀਜ਼ ਰੈਡੀਮੇਡ ਹੋ ਗਈ।
ਅੱਛਾ, ਅੱਛਾ, ਆਹ ਗੱਲ ਕਰਕੇ ਜਿਵੇਂ ਹੁਣ ਆਹ ਚਿੜੀ ਆ ਗਈ ਹੈ ਨਾ।
ਹਾਂਜੀ।
ਬੜਾ ਆਹ ਤਾਂ ਤੁਸੀਂ ਡੱਬੇ ਡੁੱਬੇ ਵੀ ਲਾਏ ਹੋਏ ਆ।
ਹਾਂਜੀ।
ਅੱਛਾ ਬਈ, ਇਹਦੇ ਵਿੱਚ ਇਹ ਸਾਰਾ ਕੁਝ ਆਪ ਰੱਖਦੀਆਂ ਨੇ?
ਹਾਂਜੀ, ਘਾਹ ਫੂਸ ਆਪ ਲਿਆਉਂਦੀਆਂ।
ਠੀਕ ਹੈ, ਠੀਕ ਹੈ।
ਤੇ ਫਿਰ ਸੋਝੀ ਦਿੱਤੀ ਹੋਈ ਹੈ ਕੁਦਰਤ ਨੇ ਇਹਨਾਂ ਨੂੰ।
ਜੀ। ਆਹ ਕੀ ਡੌਗ?
ਇਹ ਡੌਗ ਹੈ, ਸਟਰੀਟ ਡੌਗ ਹੈ ਸਾਰੇ ਇਹ, ਜੇ ਕਿ ਇਹ ਵੀ ਸੇਵਾ ਅਸੀਂ ਲਈ ਹੋਈ ਇਹਨਾਂ ਦੀ।
ਇਹ ਨਹੀਂ ਆਲਸੀ ਬਣਦੇ?
ਨਹੀਂ।
ਇਹ ਆਲਸੀ ਨਹੀਂ ਹੈਗੇ।
ਨਹੀਂ, ਇਹ ਆਲਸੀ ਨਹੀਂ ਹੈਗੇ।
ਅੱਛਾ, ਅੱਛਾ।
ਹਾਂ, ਅੱਗੇ ਪਿੰਡਾਂ 'ਚ ਲੱਸੀ ਹੁੰਦੀ ਸੀ ਵਾਧੂ।
ਹਾਂਜੀ।
ਠੀਕ ਹੈ ਜੀ, ਅਨਾਜ ਹੁੰਦਾ ਸੀਗਾ। ਹਰ ਚੀਜ਼ ਆਪਣੇ ਵਾਸਤੇ ਵੀ ਸੀ, ਹੋਰ ਪਸ਼ੂ ਪੰਛੀਆਂ ਵਾਸਤੇ ਵੀ ਹੁੰਦੀ ਸੀ।
ਅੱਛਾ, ਅੱਛਾ।
ਹੁਣ ਹਰ ਚੀਜ਼ ਲਿਮਟਿਡ ਹੋ ਗਈ, ਦੁੱਧ ਮੁੱਲ ਦਾ ਹੋ ਗਿਆ, ਲੱਸੀ ਕਿੱਥੋਂ ਆਉਣੀ ਆ ਜੀ? ਲੱਸੀ ਤਾਂ ਪੈਕਟਾਂ 'ਚ ਆਉਣ ਲੱਗ ਗਈ 10 ਰੁਪਏ ਦੀ। ਅੱਗੇ ਲੱਸੀ ਵਾਧੂ ਹੁੰਦੀ ਸੀ।
ਉਹ ਤੁਸੀਂ ਪਾਣੀ ਵੀ ਰੱਖੀ ਜਾਂਦੇ ਇਹਨਾਂ ਲਈ?
ਹਾਂਜੀ।
ਪ੍ਰੋਪਰ ਪੂਰਾ ਤੁਸੀਂ ਲਾਇਆ ਹੋਇਆ ਆਟਾ ਦਾਲ ਸਕੀਮ ਤੇ, ਕਾਰਡ ਕੂਡ ਬਣਾ ਕੇ ਹਟੋਗੇ ਇਹਨਾਂ ਦੇ।
ਇਹਨਾਂ ਨਾਲ ਇਹ ਸਾਡੇ ਜਿਹੜੇ ਬੱਚੇ ਆ ਨਾ, ਮੇਰੇ ਨਾਲ ਮੇਰੀ ਜਿਹੜੀ ਵਾਈਫ ਆ, ਉਹ ਵੀ ਸਾਰਾ ਦਿਨ ਇਹਨਾਂ ਦੀ ਦੇਖਭਾਲ ਤੇ ਇਹਨਾਂ ਨਾਲ ਇਹਨਾਂ ਦੀ ਟਾਈਮ ਇਹਨਾਂ ਨਾਲ ਹੀ ਕੱਢਦੇ ਆ।
ਅੱਛਾ, ਤੁਸੀਂ ਤੁਹਾਡਾ ਸਾਰਾ ਟੱਬਰ ਹੀ ਇਦਾਂ ਦਾ?
ਹਾਂਜੀ, ਹਾਂਜੀ।
ਅੱਛਾ।
ਤੇ ਇਹ ਕਿ ਹੁਣ ਵੇਖੋ, ਜਿੰਨਾ ਕੁ ਵਿਅਸਤ ਜੀਵਨ ਹੋ ਚੁੱਕਿਆ ਆਪਣਾ, ਠੀਕ ਆ, ਇੰਨਾ ਬਿਜ਼ੀ ਹੋ ਗਿਆ ਇਨਸਾਨ, ਉਹਦੇ ਕੋਲ ਟਾਈਮ ਹੀ ਹੈ ਨਹੀਂ ਕਿਸੇ ਇੱਕ ਚੀਜ਼ਾਂ ਵਾਸਤੇ। ਮੈਂ ਕਹਿੰਦਾ ਜੇਕਰ ਲੋਕੀ ਡਿਪਰੈਸ਼ਨ 'ਚ ਤਾਂ ਸ਼ਿਕਾਰ ਹੋ ਰਹੇ ਆ, ਦਵਾਈਆਂ ਲੈ ਰਹੇ ਆ, ਤੇ ਤੁਸੀਂ ਕਿਤੇ ਇਹਨਾਂ ਚੀਜ਼ਾਂ ਨਾਲ ਜੁੜੋ। ਆਹ ਤੁਸੀਂ ਆਵਾਜ਼ ਸੁਣ ਰਹੇ?
ਆਹ ਦੇਖੋ, ਆਹ ਬੋਲ ਰਿਹਾ।
ਸੁਣ ਰਹੇ ਨਾ ਆਵਾਜ਼ਾਂ? ਇਹ ਸਾਰੀ ਐਂਟੀ ਡਿਪਰੈਸ਼ਨ ਗੋਲੀਆਂ ਜੀ।
ਅੱਛਾ, ਇਹ ਤੁਹਾਨੂੰ ਡਿਸਟਰਬ ਨਹੀਂ ਕਰਦਾ ਵੀ ਆਹ?
ਇਹ ਤਾਂ ਮੰਤਰ ਮੁਗਧ ਕਰਦਾ, ਇਹ ਤਾਂ ਇਹ ਪ੍ਰਮਾਤਮਾ ਨਾਲ ਜੋੜਦੇ ਆ।
ਅੱਛਾ, ਅੱਛਾ। ਮੈਂ ਕਿਹਾ ਵੀ ਇਹ ਜਿਹੜਾ ਸ਼ੋਰ ਹੈਗਾ, ਇਹ ਕਿਤੇ ਵੀ ਬੰਦੇ ਨੂੰ ਡਿਸਟਰਬ ਕਰਦਾ?
ਕਰਦੇ ਮੈਨੂੰ, ਜਿਹੜੇ ਲਾਊਡ ਸਪੀਕਰ ਹੁੰਦੇ ਆ।
ਅੱਛਾ।
ਧਮਾਕੇ ਵਾਲੇ ਟਰੈਕਟਰਾਂ ਤੇ ਲੱਗੇ ਹੋਏ ਆ, ਜਾਂ ਹੋਰ ਜਿਹੜੇ ਬੁਲਟਾਂ ਦੇ ਪਟਾਕੇ ਆ, ਉਹ ਡਿਸਟਰਬ ਕਰਦੇ ਆ।
ਅੱਛਾ, ਅੱਛਾ।
ਇਹ ਨਹੀਂ ਡਿਸਟਰਬ ਕਰਦੇ।
ਠੀਕ ਹੈ।
ਆਏ ਪੰਛੀ ਹੁਣ।
ਉਹ ਦੇਖੋ, ਉਹਦੇ ਚ ਬੱਚੇ ਹੈ। ਲਾਸਟ ਵਾਲੇ ਗ੍ਰੀਨ ਵਾਲੇ ਚ।
ਠੀਕ ਹੈ ਜੀ।
ਬੱਚਿਆਂ ਦੀ ਆਵਾਜ਼ ਵੀ ਸੁਣ ਰਹੀ ਹੈ।
ਠੀਕ ਹੈ ਜੀ, ਠੀਕ ਹੈ।
ਇਹਦੇ ਚ ਵੀ ਬੱਚੇ ਹੈ, ਇਹਦੇ ਚ ਵੀ ਬੱਚੇ ਹੈਗੇ ਆ। ਇਹਨਾਂ ਚ ਵੀ, ਇਹਦੇ ਚ ਵੀ, ਇਹਦੇ ਚ ਵੀ, ਉਹਨਾਂ ਚ ਵੀ, ਇਹਦੇ ਚ ਵੀ। ਉਹਦੇ ਚ ਗਿਟਾਰ ਹੈ।
ਠੀਕ ਆ ਬਾਈ, ਫਿਰ ਮੈਂ ਵੀ ਲਾਉਂਗਾ ਇਹ।
ਇਨਸਾਨ ਨਾਲ ਰਿਸ਼ਤਾ, ਹੁਣ ਮੰਨ ਲਓ ਬਾਜ ਆ ਜਾਂ ਕਈ ਪੰਛੀ ਹੋਰ ਆ, ਉਹ ਆਪਣੇ ਘਰੇ ਕਿਉਂ ਨਹੀਂ ਆਉਂਦੇ ਜੀ? ਠੀਕ ਆ ਜੀ। ਹੋਰ ਕਈ ਸ਼ਿਕਾਰੀ ਪੰਛੀ ਵੀ ਹੈਗੇ ਆ ਜਾਂ ਹੋਰ ਕਈ ਪੰਛੀ ਜਿਹੜੇ ਆਪਣੇ ਘਰੇ ਨਹੀਂ ਆਉਂਦੇ। ਚਿੜੀਆਂ ਹੀ ਕਿਉਂ? ਚਿੜੀਆਂ ਦਾ ਇਨਸਾਨ ਨਾਲ, ਜਿਵੇਂ ਡੌਗਸ ਦਾ ਇਨਸਾਨ ਨਾਲ, ਕੁੱਤੇ ਦਾ ਇਨਸਾਨ ਨਾਲ, ਚਿੜੀਆਂ ਦਾ ਇਨਸਾਨ ਨਾਲ ਪੁਰਾਣਾ ਵਾਸਤਾ ਜੀ।
ਅੱਛਾ, ਇਹ ਤੁਹਾਡੇ ਕੋਲ ਕਾਫੀ ਰੱਖੇ ਹੋਏ ਆ ਇਹ?
ਇਹ ਰੱਖੇ ਨਹੀਂ ਹੋਏ ਜੀ, ਸਟਰੀਟ ਡੌਗ ਆ, ਜਿਵੇਂ ਗਲੀਆਂ ਦੇ ਵਿੱਚ ਹੁੰਦੇ ਆ, ਸੇਵਾ ਇਹਨਾਂ ਨੂੰ।
ਕਿੰਨੇ ਕੁ ਹੈ?
ਪੰਜ।
ਪੰਜ ਛੇ ਹੈਗੇ ਆ ਨਾ।
ਅੱਛਾ ਅੱਛਾ, ਤੇ ਰੋਟੀਆਂ ਪਾਉਣੇ ਆ ਸਾਰੇ?
ਇਹ ਪਾਉਂਦੇ।
ਇਹਨਾਂ ਦੋਨਾਂ ਦੀ ਕੇਅਰ ਮੈਂ ਕਰਦੀ ਹਾਂ।
ਪਾਉਂਦੇ ਨਹੀਂ ਕੈਮਰਾ।